ਸਤਿ ਸ੍ਰੀ ਅਕਾਲ ਬਾਈ। ਆ ਬਾਈ ਧਰਤੀ ਤੱਕ ਵਾਲੇ ਚੋਬਰਾਂ ਨੇ ਦੇਖ ਟਰਾਲੀ ਥੱਲੇ ਲਾਤੀ।
ਚਲਾਉਂਦਾ ਤਾਂ।
ਹੈ ਚਲਾਉਂਦਾ ਸੀਗਾ ਹੈ। ਇਹਨੂੰ ਬਾਈ ਸਾਈਕਲ ਨਹੀਂ ਫੜਾਉਂਦੇ ਅਸੀਂ, ਅੱਜ ਇਹਨੂੰ ਟਰੈਕਟਰ ਫੜਾਤਾ। ਥੱਲੇ ਲਾਤੀ ਇਹਨੇ ਜਮਾਂ। ਆਹ ਟਰੈਕਟਰ ਨਾਲ ਲਾਈ ਸੀ, ਪਰ ਹੁਣ ਕੱਢੂੰਗਾ ਨਾ ਇਹਦੇ ਨਾਲ। ਦੇਖਦੇ ਆ ਵੀ ਕੱਢਦਾ ਕਿ ਨਾ। ਜੁੜੇ ਰਹੋ ਵੀਡੀਓ ਦੇ ਵਿੱਚ, ਠੀਕ ਹੈ। ਇਹਦੇ ਨਾਲ ਖਬੋਈ ਆ, ਆ 50 ਵਾਲੇ ਨਾਲ ਤੇ 60 ਵਾਲੇ ਨਾਲ ਕਹਿੰਦੇ ਹੁਣ ਕੱਢ ਕੇ ਦੇਖਣੀ ਆ। ਨਾਲ ਸੀਗਾ ਚਾਚਾ ਸਾਡਾ, ਆਹ ਜਿਹੜਾ ਮੁੰਦਰਾਈ ਵਾਲਾ ਮੁੰਡਾ, ਉਹ ਮੁੰਡਾ ਬਾਹਰੋਂ ਸਪੈਸ਼ਲ ਆਇਆ ਇਹਨਾਂ ਨੂੰ ਦੇਖਣ ਵੀ ਕੀ ਕਰਦੇ ਆ।
ਚਾਦਰ
ਚਾਦਰ ਵੀ ਲਿਖਾ ਦੇ।
ਇਹ ਪਹਿਲਾਂ ਟਰੈਕਟਰ ਖਵਾਉਂਦੇ ਆ ਨਾ ਜੱਸੀ, ਜੱਸੀ ਓਏ, ਕੀ ਕਹਿੰਦੇ ਤੂੰ, ਟਰੈਕਟਰ ਖਵਾਉਂਦੇ ਆ ਵੀਡੀਓ ਬਣਾਉਣ ਬਾਰੇ? ਠੀਕ ਆ। ਇਹਨਾਂ ਨੇ ਹਰ ਸਾਲ ਆਹ ਵਾਹਣ ਚ ਟਰੈਕਟਰ ਖਵਾਉਣਾ ਤੇ ਨਾਲ ਇਹ ਟਰਾਲੀ ਖਵਾਉਣੀ ਆ। ਇਹਨਾਂ ਨੇ ਇੱਕ ਸਾਲ ਤਾਂ ਝੰਡੇ ਬਾਈਆਂ ਨੇ ਰਾਤ ਨੂੰ ਟਰਾਲੀ ਭਰੀ ਸੀਗੀ, ਵਾਹਣ ਵਿੱਚ ਗੇੜਾ ਦਵਾਤਾ, ਟੋਆ ਪੱਟਤਾ, ਟਰਾਲੀ ਫੇਰ ਵੀ ਨਿਕਲੀ ਨਹੀਂ, ਪਰ ਵਿਹਲੀ ਕਰਕੇ ਕੱਢਣੀ ਪਈ। ਠੀਕ ਹੈ। ਆ ਪਾਣੀ ਸੀ ਵਾਹਣ ਚ ਬਾਈ, ਤਾਂ ਕਹਿੰਦੇ ਖੁੱਭ ਗਈ ਯਾਰ, ਮੈਂ ਤਾਂ ਮੰਨਦਾ ਨਹੀਂ ਪਾਣੀ ਵੀ ਜੇ ਸਾਡਾ ਉਹ 36 ਦੀ ਖੜਾ ਮਸ਼ੀਨ ਕੋਲ, ਤੁਹਾਨੂੰ ਦਿਖਾਉਣਾ ਮੈਂ। ਇਹ ਉਹ ਖੜਾ ਬਾਈ, ਉਹ ਟਰਾਲਾ ਭਰਿਆ ਸੀ ਉਹਦੇ ਮਗਰ, ਉਹ ਟੱਪ ਗਿਆ ਬਾਈ। ਆ 50 ਵਾਲਾ ਸੋਨਾਲੀਕਾ ਟੱਪਿਆ ਨਹੀਂ, 36 ਦੀ ਟੱਪ ਗਿਆ। ਠੀਕ ਹੈ। ਆ ਜਿਹੜਾ ਮੁੰਡਾ ਕਹੀ ਲਈ ਫਿਰਦਾ, ਇਹੀ ਚਲਾਉਂਦਾ ਸੀ ਇਹਨੂੰ।
ਝਟਕਾ ਨਾ ਮਾਰੋ, ਪਿਆਰ ਨਾਲ ਰੇਸ ਨਹੀਂ ਯਾਰ।
ਹਾਂ, ਰੇਸ ਨਾ ਕਰੋ ਵੀਰ ਜੀ, ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਟਰਾਲੀ ਕੱਢੀ।
ਕਿਵੇਂ ਬਾਈ ਦਲਵਾਰੇ?
ਪਹਿਲੇ ਗੇੜੇ 'ਚ ਆਪਣੇ ਵਾਹਣ ਟਰਾਲੀ ਖੁੱਭੀ ਸੀ।
ਹਾਂਜੀ ਬਾਈ।
ਆਹ ਟਰੈਕਟਰ ਨਾਲ, ਆਹੀ ਟਰਾਲੀ ਨਾਲ ਗੇੜਾ ਦਵਾ ਤੇ ਐ ਫੇਰ ਕੱਢੀ ਇੱਥੇ ਤੱਕ।
ਵਿਹਲੀ ਕਰਕੇ?
ਵਿਹਲੀ ਕਰਕੇ ਨਾ, ਅੱਧੀ ਅੱਧੀ ਕੁ।
ਬਾਡੀ ਬਾਡੀ ਰਹਿ ਗਈ ਸੀ ਤੇ ਅੱਜ ਗੇੜਾ ਦਵਾਉਂਗੇ ਕਹੀਂ ਖਿੱਚ ਲਓਗੇ?
ਟਰਾਲੀ ਹੈ।
ਹਾਂ।
ਇਹ ਹਮੇਸ਼ਾ ਕਹਿੰਦੀ ਮੇਰੇ ਟਾਇਰ ਡਬਲ ਕਰਦੇ, ਕਰਦੇ ਨਹੀਂ।
ਹਾਂ, ਇਹ ਪੈਸੇ ਨਹੀਂ ਲਾਉਂਦਾ ਬਾਈ ਯਾਰ ਬੰਦਾ ਜਿਹੜਾ ਮੁੰਦਰਾਂ ਵਾਲਾ, ਇਹਦੀ ਟਰਾਲੀ ਹੈ। ਇਹਨੂੰ 50 ਵਾਰੀ ਕਹਿਤਾ ਚਾ ਦੇਖ ਤੇ ਇੰਨਾ ਤੰਗ ਆ ਓਏ। ਇਹਨੂੰ ਮੈਂ ਗੁੱਲੀ ਦਿਖਾਣ ਕੇ ਜੇ ਮੈਂ ਭੈਣ ਦੇਣਾ, ਮੈਂ ਗੁੱਲੀ ਕਸੌਲੀ ਲਿਆ ਤੈਨੂੰ ਨਾ।
ਉਹ ਚੱਲ ਆ ਭਰਾ ਮਨ।
ਕਸੀਆ, ਕਸੀਆ ਕਿਹਦੇ ਘਰੇ ਆ?
ਉਹ ਆਪਣੇ ਬਾਹਰ ਕਿਤੇ ਪਿਆ ਯਾਰ।
ਨਾ ਵੀ ਆਪਣੇ ਬਾਹਰ ਕਿਤੇ ਫੌੜਾ।
ਉੱਥੇ ਪਿਆ, ਉੱਥੇ ਪਿਆ। ਉਹ ਕੰਧ ਨਾਲ ਪਿਆ, ਕੰਧ ਨਾਲ, ਉਹ ਕੰਧ ਲੱਗਿਆ ਪਿਆ।
ਚੱਲ ਦੇਖਦੇ ਆ, ਕੋਈ ਨਹੀਂ।
ਉਹ Garry, ਉਹ ਪਿੱਛੇ ਪਿਆ, ਕੰਧ ਨਾਲ ਲੱਗਿਆ ਕਸੀਆ। ਕਿੱਥੇ? ਉਹ ਕੰਧ ਨਾਲ ਲੱਗਿਆ।
ਦਲਵਾਰੇ।
ਉਹ ਮਰੂਦਾ ਕੰਡ ਲੜੀ ਜਾਂਦੀ ਹੈ।
ਕਿਉਂ? ਅਸੀਂ ਤਾਂ ਹਜੇ ਰੋਟੀ ਦੇ ਲਵੇ ਵੀ ਨਹੀਂ ਗਏ, ਕੰਡ ਸਾਡੇ ਲੜਨੀ ਚਾਹੀਦੀ ਆ। ਕੋਈ ਤੂੰ ਡੱਕਾ ਨਹੀਂ ਵੱਢਿਆ, ਕੋਈ ਤੂੰ ਥੱਬੀ ਨਹੀਂ ਚੱਕੀ, ਕੰਡ ਕਿਵੇਂ ਲੜਨ ਲੱਗੀ ਬਾਈ ਤੇਰੇ?
ਆ ਕਰਚਾ ਨਾ ਤੋੜ ਦੇ ਸਾਲਿਓ।
ਗੁਰੂ ਵਾਲੇ ਬਣੀ ਆ ਦਲਵਾਰਾ, ਗੁਰੂ ਵਾਲੇ ਬਣੇ ਵੀਰ ਜੀ, ਨਸ਼ਿਆਂ ਨੂੰ ਛੱਡ ਕੇ ਹੈਂ।
ਉਹ ਲਿਆ ਅੱਗੇ।
ਤੁਹਾਨੂੰ ਟਰਾਲੀ ਦਿਖਾ ਦਿਆਂ ਬਾਈ, ਐਂ ਥੱਲੇ ਲੱਗੀ ਪਈ ਆ ਜਮਾ। ਆਹ ਦੇਖੋ, ਕੀ ਮਾਹੌਲ ਲੱਗਦਾ ਤੁਹਾਨੂੰ ਵੀ ਨਿਕਲ ਜੂਗੀ? ਝੋਨੇ ਦੀ ਹੈਗੀ ਜਮਾ ਭਰੀ ਆ, ਦੇਖੋ ਥੋੜਾ ਹੀ ਹੋਣਾ, ਜਮਾ ਓਕੇ ਆ। ਹੈਂ, ਆ ਬਾਈ ਹੋਰੀ ਕਸੀਆ ਲਿਆ ਤਲਾ ਬਾਈ। ਇਹ ਕਹਿੰਦੇ ਬਾਈ ਹੁਣ ਕਹੀ ਨਾਲ ਕੰਮ ਚੱਲਣ ਹਟ ਗਿਆ, ਕਸੀਏ ਨਾਲ ਕੱਢਣੇ ਆ। ਉਹ ਪੇਚਕਸ ਲਈ ਫਿਰਦਾ ਨੀਟੂ ਸ਼ਾਟਰ ਵਾਲਾ ਹੈ।
36 ਬੋਰ ਲਿਆ।
36 ਬੋਰ, ਟੈਂਕ ਬੋਰ ਤਾਂ ਬਾਈ ਝੋਨੇ ਦਾ ਭਰਿਆ ਖੜਾ, ਮੈਨੂੰ ਲੱਗਦਾ ਉਹ ਵੀ ਬਾਹਰ ਮਸਾਂ ਨਿਕਲੂ।
ਇਹਨੂੰ ਕੈਨੇਡਾ ਭੇਜੋ ਪਹਿਲਾਂ।
ਨਹੀਂ, ਇਹਨੂੰ ਇੱਥੇ ਹੀ ਰੱਖਣਾ ਹਜੇ ਮਹੀਨਾ। ਨਾ ਨਾ, ਇਹ ਤਾਂ ਦੇਖਣਾ ਹੈ ਮਾਹੌਲ। ਵਿਚਾਰਾ ਕੈਨੇਡਾ ਤੋਂ 6 ਸਾਲ ਹੋ ਗਏ ਤਰਸਿਆ ਪਿਆ ਸੀ ਤੁਹਾਡੇ ਮਾਹੌਲ, ਵੀਡੀਓ ਤੇ ਵੀਡੀਓ ਕਾਲਾਂ ਦੇਖਦੇ।
ਪੁਲਿਸ ਵਾਲਿਆਂ ਦਾ ਕਸੀਆ ਦੇਖ ਲਓ।
ਓਏ ਆਏ ਨਾ ਕਹਿ, ਪੁਲਿਸ ਵਾਲਿਆਂ ਨੂੰ ਆ ਜਾਂਦੇ ਹੁੰਦੇ ਬਾਹਰ ਹੈ। ਪਹਿਲਾਂ ਤੂੰ ਅਗਲਿਆਂ ਦੀ ਕਹੀ ਨਿੰਦੀ ਗਿਆ ਆ। ਓਏ ਹੋਲੈਂਡ ਤਾਂ ਬਾਹਰ ਨਿਕਲਣਾ ਹੀ ਨਹੀਂ ਮੈਨੂੰ ਲੱਗਦਾ, ਹੋਲੈਂਡ ਨੂੰ ਮਸ਼ੀਨ ਨਾਲ ਕੱਢਣਾ ਪਊ। ਜਿਹੜੇ ਥਾਂ ਹੋਲੈਂਡ ਵੀ ਖੁੱਬਿਆ ਜਿਹਾ ਖੜਾ ਉੱਥੇ ਧੀਰੇ ਦੇ ਬਾਹਰ ਚ। ਹਾਂ, ਉਹ ਵੀ ਮਤਲਬ ਮਸ਼ੀਨ ਨਾਲ ਕੱਢਣਾ ਪਊ ਹੋਲੈਂਡ। ਧੀਰੇ ਨੇ ਪਾਣੀ ਪਾਇਆ ਹੋਇਆ ਉੱਥੇ ਜਾ ਕੇ ਲੱਗਿਆ ਹੋਇਆ। ਜੱਸੀ ਨੇ ਉਧਰ ਸਾਈਡ ਜੀ ਤੇ ਦੱਬਤਾ।
ਟਰਾਲੀਆਂ ਭਰੀਆਂ ਓਏ, ਉਹਦਾ ਖੜੇ ਖੜੇ ਉੱਥੇ ਦੋ ਟੈਂਕੀਆਂ ਪਾਈਆਂ।
ਹਾਂ, ਅਸੀਂ ਆਖਿਆ ਲਾ ਨਾ ਭਾਈ ਜੱਗਿਆ, ਇੱਥੇ ਹੀ ਭਰ ਜਾ, ਤਿੰਨ ਟੈਂਕੀਆਂ ਪੈ ਗਈਆਂ ਚੋਂ।
ਸਾਲਾ ਤੈਨੂੰ ਦੋ ਹੋਈਆਂ ਨੂੰ।
ਓਏ ਵੱਧ ਕਹਿ ਦਿਆ ਕਰ ਕਦੀ, ਇਹਨਾਂ ਨੂੰ ਕਿਹੜਾ ਪਤਾ ਲੱਗਦਾ ਖਾਧੀ ਪੀਤੀ ਚ।
ਐਂ ਨਹੀਂ ਟਾਇਰ ਪਾੜਦਾ, ਐਂ ਤੇ ਫਿਰ ਐਂ ਟਾਇਰ ਪਾੜ ਦਿੰਦਾ ਬੱਸਾਂ ਦੇ ਕਿਤੇ।
ਹਾਂ, ਗਾਲਾਂ ਕੱਢਦੇ ਪੰਜ ਚਾਰ ਹੋਰ ਬਲੌਗ ਚ।
ਦੁਕਾਨ ਹੁੰਦੀ ਟਾਇਰਾਂ ਦੀ ਇਹ ਕਲਰ ਦਾ।
ਕੋਈ ਨਹੀਂ, ਜੋੜਨ ਦਾ ਰਿੰਬ ਪਾੜਨ ਦੀ ਆ ਤਾਂ ਰਿੰਬ ਜੈਸੇ ਨਹੀਂ ਪਾੜਿਆ ਸੀ। ਇੱਧਰਲਾ ਰਿੰਬ ਪਾੜਤਾ, ਤੁਰੀ ਜਾਂਦੀ ਟਰਾਲੀ ਦਾ। ਬਾਈ ਨੇ ਕਣਕ ਦੀ ਭਰੀ ਟਰਾਲੀ ਸਿੱਟਤੀ। ਚਲੋ ਇਹਨੂੰ ਅਮੰਦਰ ਵਾਲੇ ਬਾਈ ਨੇ ਹੈ ਬਾਈ ਲਹਿੰਗਾ ਲਾਉਣਾ ਇਧਰ।
ਕੱਢੋ ਹੁਣ ਭਾਵੇਂ ਦੁੱਗਣੀਆਂ।
ਆਹ ਦੇਖ ਕਾਹ ਕੇ ਨੱਤੀਆਂ ਵਾਲਾ ਵੀਰ ਸੋਹਣਾ ਤੇ ਸੁਨੱਖਾ ਮੁੰਡਾ, ਕਹਿੰਦਾ ਦਲਵਾਰਾ ਪਹੁੰਚ ਚੁੱਕਿਆ।
ਚੱਲ ਬਹੁਤ ਓਏ, ਹੁਣ ਜੋੜ ਖੁੱਲੂ ਵਧੀਆ।
ਹਾਂ, ਬਹੁਤ ਖੁੱਲ ਜਾਣਾ ਜੋਰ। ਉਹ ਪੇਚਕਸ ਨਾਲ ਕੱਢਦਾ ਮਿੱਟੀ, ਦੇਖੋ ਮੁੰਡਾ ਬਾਈ।
ਬਾਬੇ ਵਾਲੇ ਬਣੇ ਵੀਰ ਜੀ।
ਹਾਂ।
ਉਹ ਹੈ ਕਿਹੜੀ ਮਿੱਟੀ?
ਆ ਪੇਚਕਸ ਨਾਲ ਮਿੱਟੀ ਕੱਢਦੇ ਦੇਖੇ ਕਦੇ ਬੰਦੇ ਟਰਾਲੀ ਦੇ ਟਾਇਰ? ਐਂ ਕੱਢਦੇ, ਗੁਟਕੀਆਂ ਲਾ ਲਾ ਕੱਢਦੇ ਆ ਬਾਈ, ਚੁੱਟੀਆਂ ਲਾ ਲਾ ਕੱਢਦੇ ਆ, ਖਾਧੀ ਆ ਦਾ ਅਸਰ ਦੇਖ ਲੈਂਦੇ ਆ।
ਉਹ ਗਾੜੇ
ਤਾਂ ਹੀ ਆ ਟਰੈਕਟਰ ਨਿਕਲਿਆ ਨਹੀਂ ਬਾਈ ਟਰਾਲੀ ਲੈ ਕੇ। ਠੀਕ ਹੈ, ਟਰਾਲੀ ਇਹਨੇ ਤਾਂ ਖੋਤੀ, ਡੈਕ ਨਹੀਂ ਚਲਾਇਆ ਲੱਖੂ ਵਾਲੇ ਇਹਨਾਂ ਨੇ ਪਤੰਦਰਾਂ ਨੇ ਹੈਂ।
ਉਹ ਟਰਾਲੀ ਕਰ ਗਈ ਗੁੱਸਾ।
ਹਾਂ ਵੀ ਯਾਰ, ਪਹਿਲਾਂ ਤਾਂ ਲੱਖੂ ਵਾਲਾ ਡੈਕ ਆ ਮੁੰਡਾ ਚਲਾਉਂਦਾ ਹੁੰਦਾ ਸੀ, ਠੀਕ ਹੈ, ਫਿਰ ਅੱਜ ਆ ਬੈਠੇ ਸੀ ਦੋ ਮਨਹੂਸ ਦੋਨੇ, ਇਹਨਾਂ ਨੇ ਟਰਾਲੀ ਥੱਲੇ ਲਾ ਦਿੱਤੀ ਹੈ।
ਘਰ ਦੀ ਤਾਂ ਕਹਿੰਦੇ ਰੇਸ ਨਹੀਂ ਕਰੀ, ਜ਼ੋਰ ਪਰਖਦਾ ਸੀਗਾ।
ਇਹਨੂੰ ਚੈੱਕ ਕਰਦਾ ਸੀ ਤਾਂ ਪੰਪ ਕਰਾਇਆ, ਕਹਿੰਦਾ ਵੀ ਦੇਖਦਾ ਲੱਫਦਾ ਕਿੰਨਾ।
ਬੱਚਾ ਕਿੱਥੇ ਜ਼ੋਰ ਲਾਉਂਦਾ ਹਾਲੇ ਕਿਤੇ।
ਹੈਂ। ਜਿੱਥੇ ਪਿਓ ਚੱਲਦਾ, ਬੱਚੇ ਵਿਚਾਰੇ ਹਜੇ ਕਿੱਥੇ ਪਹੁੰਚੇ, ਮਾਰ ਲੈਣਗੇ 50 ਵਾਲੇ ਹੈਂ।
ਧੱਕ ਵੱਜ ਮਿੱਟੀ।
ਦੇਖੋ ਬਾਈ, ਕਹਿੰਦੇ ਕੀ ਮਾਹੌਲ ਹੈ।
ਭਲਾ ਉਹ ਪੱਟਿਆ।
ਧੱਕ ਮੇਰਾ ਹੈ ਤਾਂ ਐ ਲਈ ਆ ਜਾਂ
ਮੈਂ ਕਹਿੰਦਾ ਪਹਿਲਾਂ ਹੌਲ
ਉਹਦਾ ਆਪ ਖੁੱਬਿਆ ਖੜਾ ਓਏ, ਉਹਦਾ ਆਪ ਖੁੱਬਿਆ ਖੜਾ। ਪਹਿਲਾਂ ਵੱਡੇ ਜਾਣਗੇ ਉਹਦੇ ਕੋਲੇ, ਫੇਰ ਆਊ ਆਰੋ ਟੈਂਕ ਬੋਰ। ਜੱਸੂ ਦਾ ਵੀ ਥੱਲੇ ਲਗਾਤਾ ਇਹਨੇ। ਜੱਸੂ ਨੂੰ ਬੁਲਾ ਕੇ ਤੇਰਾ ਟੈਂਕ ਬੋਰ ਥੱਲੇ ਲੱਗ ਗਿਆ। ਪਹਿਲਾਂ ਸੀਗਾ ਬਾਈ ਕੋਲੇ ਪੇਚਕਸ, ਹੁਣ ਦਾਤੀ ਲਈ ਫਿਰਦਾ, ਕਹਿੰਦਾ ਦਾਤੀ ਨਾਲ ਜੜ ਕੱਢੂ ਦੇ। ਫੇਰ ਪਹੁੰਚ ਚੁੱਕਿਆ ਸੀ ਸੰਧੂ ਦੁਬਾਰੇ। ਕਸ ਗਿਆ ਨਾ।
ਪਾਣੀ ਦਿਖਾ ਦੇ ਇਧਰ ਪਾਣੀ।
ਪਾਣੀ ਦਿਖਾ ਦਿੰਦੇ, ਪਾਣੀ ਚ ਖਵਾਇਆ ਭਾਈ ਮੁੰਡੇ ਨੇ। ਹਾਂ, ਟਰਾਲੀ ਥੱਲੋਂ ਪਾਣੀ ਆਉਂਦਾ, ਦੇਖ ਲੈ। ਬਹੁਤ ਤਕੜੇ ਕਿਸਾਨ ਮੁੰਡੇ ਸਾਡੇ। ਇੱਥੋਂ ਦੀ ਵੱਡੀ ਮਸ਼ੀਨ ਲੰਘ ਗਈ, ਉਹਦੇ ਮਗਰ ਦੀ ਟਪਾਇਆ। ਇਹ ਕਹਿੰਦੇ ਅਲੱਗ ਲਿਖਿਆ ਬਣਾ ਕੇ ਟਪਾਉਣਾ। ਪਿੱਛੇ ਲਿਖਿਆ ਬਾਬਾ ਮਿਹਰ ਰੱਖੇ ਜੇ ਜਿਉਂਦੇ ਰਹੇ ਤਾਂ ਧੱਕ ਪਾਵਾਂਗੇ। ਹੁਣ ਦੇਖਦੇ ਵੀ ਧੱਕ ਪਾਵਾਂਗੇ ਕਹਿੰਦਾ।
ਆਪਦੇ ਛੱਡੀ
ਆ ਕਹਿੰਦਾ ਇਹਨਾਂ ਸਕੂਲ ਜਾ ਕੇ ਆ।
ਹੈਂ? ਸ਼ੇਰਾ ਧਿਆਨ ਨਾਲ ਨਾ, ਪੰਜਵਾਂ ਹਾਈ ਲਾ ਦੀ ਇਹਦਾ।
ਦੂਜਾ ਲੋ ਲਾਈਨ ਦੂਜਾ।
ਦੇਖੋ ਧਰਤੀ ਦਾ ਕਾਰ ਡਰਾਈਵਰ ਬਾਈ ਕਹਿੰਦਾ ਦੂਜਾ ਲੋ ਲਾਈ। ਦੇਖਦੇ ਆਂ ਵੀ ਕੀ ਬਣਦਾ। ਟਰਾਲੀ ਦਾ ਮਾਹੌਲ ਦੇਖੋ ਤੁਸੀਂ, ਜਿਵੇਂ ਥੱਲੇ ਲਾਤੀ ਇਹਨਾਂ ਨੇ ਵੀਰਾਂ ਨੇ। ਦੂਰ ਆਏ ਹੋਏ ਆ ਇਹਨਾਂ ਨੂੰ ਦੇਖਣ।
ਇਹ ਗਈ ਚਾਚਾ ਆ ਲੈ ਇੱਕ ਮੋੜ।
ਓ ਦਲਵਾਰੇ, ਫੋਨ ਫੜੀ ਹਣੀ ਵਾਲਾ, ਹੱਥ ਚੱਕ ਦੇ ਨੂੰ ਸਿਟੀ ਮੈਂਬਰ ਨੂੰ। ਖੜ ਜਾ ਓਏ, ਖੜ ਜਾ। ਦੇਖੋ ਬਾਈ ਓਏ, ਖੜ ਜਾ। ਓ ਰੇਸ ਘੱਟ ਕਰ, ਓ ਰੇਸ ਘਟਾ। ਓ ਬਾਈ ਗੋਲੀ ਕਰ। ਚੱਕ ਲਈ ਬਾਹਰ ਬਾਈ ਮੁੰਡਿਆਂ ਨੇ, ਚੱਕ ਲਈ ਕਹਿੰਦੇ, ਚੱਕ ਲਈ, ਚੱਕ ਲਈ ਚੋਬਰਾਂ ਨੇ। ਕੱਲਾ ਜ਼ੋਰ ਮੋਟਾ ਸੋਨਾ ਲਈ ਲਾਈ ਜਾਂਦਾ ਕਹਿੰਦੇ। ਚੱਕ ਲਈ ਭਾਈ ਮੁੰਡਿਆਂ ਨੇ, ਬਾਹਲੇ ਭੈੜੇ ਚੋਬਰ ਹੈ। ਕਹਿੰਦੇ ਧਰਤੀ ਤੱਕ ਨੇ ਕੱਢਤੀ ਬਾਈ, ਮੂਹਰੇ ਪਾਇਆ ਸੀ ਧਰਤੀ ਤੱਕ, ਪਰ ਉਦੋਂ ਗੱਲ ਨਹੀਂ ਬਣੀ। ਉਹ ਦੇਖ ਲਓ ਦੂਜਾ ਜਿਹਦਾ ਪੰਪ ਕਰਾ ਪਹੁੰਚੇ ਮਾਰ ਕੇ ਖੜ ਗਿਆ, ਦੇਖ ਲਓ।
ਓਏ ਕਲੱਚ ਛੱਡ ਕੇ ਉਹੀ ਪੱਕੀ।
ਹਾਂ, ਕੰਮ ਛੱਡ ਗਿਆ ਸੀ ਬਾਈ ਕਲਾਚੇ ਦਾ ਧਰਤੀ ਤੱਕ ਦਾ ਕਹਿੰਦੇ ਚੋਬਰਾਂ ਨੇ, ਦੂਜੇ ਨੇ ਖਿੱਚ ਲਈ ਮੂਹਰੋਂ ਕਹਿੰਦੇ।
ਐ ਓਏ ਕਲੱਚ ਪਲੇਟ ਛੱਡ ਗਿਆ ਸੀ।
ਕੰਮ ਛੱਡ ਗਿਆ ਸੀ ਫਿਰ ਵੀ ਕੱਢ ਲਈ।
ਛੱਡ ਜਾਂਦਾ ਹੈ ਵੱਧ ਰੇਸ ਤੇ।
ਦੇਖੋ ਹੁਣ 36 30 ਵੱਲ ਵੀ ਜਾਂਦੇ ਆ। ਉਹ ਭੈਣ ਦੇ ਕੂਲੇ ਬਾਅਦ ਚਲਾ ਲਈ ਤੂੰ ਯਾਰ ਚਾਚਾ। ਕੱਢਤੀ ਵੀ ਚੋਬਰ ਨੇ ਭਾਈ, ਧਰਤੀ ਦਾ ਕਾ ਡਰਾਈਵਰ ਤਕੜਾ। ਇਹ ਪਹਿਲਾਂ ਮੂਹਰੇ ਪਾਇਆ ਸੀ ਕਹਿੰਦਾ, ਹੁਣ ਟਰਾਲੀ 'ਚ ਜੋੜਿਆ ਸੀ ਇਹਨੇ। ਚੱਕ ਲਈ ਚੋਬਰ ਨੇ। ਆਹ ਡੱਕਿਆ ਭੁੱਕੀ ਦਾ ਬਾਈ, ਬਲੌਗਰ ਦੇ ਮਗਰ ਪੈ ਗਏ ਸੀ ਬੰਦੇ, ਬਲੌਗਰ ਦੇ ਮਗਰ ਪੈਂਦੇ ਆ। ਬਲੌਗਰ ਮਾਰਤਾ ਸੀ ਬਾਈ ਉਹਨੇ। ਓਏ ਕਮਾਈ, ਓਏ ਕਮਾਈ, ਬ੍ਰੇਕ ਤੇ ਘੁੰਮਦਾ, ਬ੍ਰੇਕ ਤੇ ਘੁਮਾ ਕੇ ਦੇਖੀ, ਹੌਲੀ ਰੇਸ ਤੇ ਘੁੰਮੂ ਯਾਰ। ਓਏ ਪਲਟਾਤਾ ਸੀ ਤੇਰੀ ਭੈਣ ਲੱਕੜ, ਬਲੌਗਰ ਮਾਰਤੇ ਦੀ, ਬਲੌਗਰ ਹੀ ਮਾਰਤੇ ਦੀ ਭੈਣ।
ਹੋਰ ਕੀ ਆ
ਬਾਈ ਬਹੁਤ ਜ਼ੋਰ ਲਾਇਆ ਧਰਤੀ ਦਾ ਕਲੇ ਚੋਬਰ ਨੇ, ਹਣੀ ਨੇ ਕਹਿੰਦੇ ਕੱਢ ਲਈ ਬਾਹਰ ਟਰਾਲੀ।
ਪੂਰੀ ਨਹੀਂ ਬੰਨੀ।
ਹਾਂ, ਆ ਪਲਟਾ ਹੀ ਨਹੀਂ ਕੱਢਿਆ ਬਈ।
ਉਹਨੇ ਤਾਂ ਕੱਲੇ ਲੈ ਗਏ ਸੀ ਨਾ। ਟੇਡਾ ਟੇਡਾ ਟੇਡਾ।
ਦੇਖੋ ਵੀ ਮੁੰਡੇ ਵੱਟ ਦੇਖ ਕੇ ਮਿੰਟ ਪਾਉਂਦੇ ਸਾਡੇ। ਚੱਕ ਲਈ ਮੁੰਡੇ ਨੇ। ਓਏ ਇਹਨੂੰ ਮਿੱਠੂ ਕਬਾੜੀਏ ਕੋਲ ਛੱਡਿਆ ਓਏ, ਹੋ ਖੜੇ ਇੱਕ ਥੱਲੇ ਲਾ।
ਉਹ ਲਿਆ ਕੇ ਇੱਥੇ ਲਾ ਲਾ, ਤੜਕੇ ਲਾਹਾਂਗੇ ਅੱਜ ਦਾ।